ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਜਾਲੀ ਜਾਤੀ ਸਰਟੀਫਿਕੇਟ ਰੱਦ ਕਰੋ, ਜਾਲੀ ਜਾਤੀ ਸਰਟੀਫਿਕੇਟ ਰੱਦ ਕਰੋ। ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ।
ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਬੱਤੀਆਂ ਵਾਲਾ ਚੌਂਕ ਵਿਖੇ। ਉੱਥੇ ਅੱਜ ਬਹੁਜਨ ਸਮਾਜ ਐਸਸੀਬੀਸੀ ਮਹਾਪੰਚਾਇਤ ਐਸਸੀਬੀਸੀ ਜਥੇਬੰਦੀਆਂ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਵੱਲੋਂ ਲੋਹੜੀ ਦਾ ਤਿਉਹਾਰ ਕੁਛ ਇਸ ਤਰੀਕੇ ਨਾਲ ਮਨਾਇਆ ਗਿਆ ਹੈ ਤੇ ਉਹਦੇ ਵਿੱਚ ਬਹੁਜਨ ਸਮਾਜ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਨੇ ਬੱਤੀਆਂ ਵਾਲਾ ਚੌਕ ਵਿੱਚ ਪੱਤਰ ਸਾੜ ਕੇ ਲੋਹੜੀ ਮਨਾਈ ਤੇ ਰੋਸ ਪ੍ਰਦਰਸ਼ਨ ਕੀਤਾ। ਆਓ ਵੇਖਦੇ ਹਾਂ ਕੋਟਕਪੂਰਾ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਪੰਦਰਾਂ ਸੱਤ ਇੱਕੀ ਦਾ ਪੱਤਰ ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੰਦਰਾਂ ਸੱਤ ਇੱਕੀ ਦਾ ਪੱਤਰ ਵਾਪਸ ਲਓ।
ਜੋ ਅੱਜ ਪੰਦਰਾਂ ਸੱਤ ਦੋ ਹਜ਼ਾਰ ਇੱਕੀ ਦਾ ਪੱਤਰ ਸਾੜਿਆ ਗਿਆ ਹੈ, ਇਹ ਪੱਤਰ ਟੋਟਲੀ ਗੈਰ ਸੰਵਿਧਾਨਿਕ ਹੈ। ਇਹ ਗੈਰ ਸੰਵਿਧਾਨਿਕ ਕਿਵੇਂ ਹੈ? ਸੰਵਿਧਾਨ ਦਾ ਆਰਟੀਕਲ ਤਿੰਨ ਸੌ ਇਕਤਾਲੀ ਹੈ। ਸੰਵਿਧਾਨ ਦਾ ਆਰਟੀਕਲ ਤਿੰਨ ਸੌ ਇਕਤਾਲੀ ਇਹ ਕਹਿੰਦਾ ਹੈ ਵੀ ਕਿਸੇ ਵੀ ਸੂਬੇ ਦੀ ਕਿਸੇ ਵੀ ਜਾਤੀ ਨੂੰ ਜਦੋਂ ਰਿਜ਼ਰਵੇਸ਼ਨ ਦੇਣਾ ਹੈ, ਐਸਸੀ ਲਿਸਟ 'ਚ ਸ਼ਾਮਲ ਕਰਨਾ, ਤਾਂ ਉਹ ਸੈਂਟਰਲ ਐਕਟ ਦੇ ਨਾਲ ਹੀ ਉਹਨੂੰ ਸ਼ਾਮਲ ਕੀਤਾ ਜਾ ਸਕਦਾ, ਪ੍ਰੈਜ਼ੀਡੈਂਸ਼ੀਅਲ ਆਰਡਰ ਦੇ ਨਾਲ ਹੀ ਉਸ ਨੂੰ ਸ਼ਾਮਲ ਕੀਤਾ ਜਾ ਸਕਦਾ। ਸਟੇਟ ਗਵਰਨਮੈਂਟ ਕੋਲੇ ਜਾਂ ਕਿਸੇ ਆਫੀਸਰ ਕੋਲੇ ਕੋਈ ਰਾਈਟ ਨਹੀਂ ਹੈਗਾ ਕਿਸੇ ਜਾਤੀ ਨੂੰ ਐਸਸੀ ਵਿੱਚ ਸ਼ਾਮਲ ਕਰਨ ਦਾ ਜਾਂ ਬੈਕ ਡੇਟ ਤੋਂ ਜਾ ਕੇ ਉਹਨੂੰ ਬੈਨੀਫਿਟ ਦੇਣ ਦਾ। ਜਿਹੜਾ ਪੰਦਰਾਂ ਸੱਤ ਇੱਕੀ ਦਾ ਲੈਟਰ ਹੈ, ਇਹ ਟੋਟਲੀ ਅਨਕਨਸਟੀਟਿਊਸ਼ਨਲ ਹੈ। ਇਹਦੇ ਵਿੱਚ ਇੱਕ ਜਾਤੀ ਹੈ ਰਾਏ ਸਿੱਖ, ਉਹ ਦੋ ਹਜ਼ਾਰ ਸੱਤ ਦੇ ਵਿੱਚ ਐਸਸੀ ਦੇ ਵਿੱਚ ਲਿਸਟਡ ਹੁੰਦੀ ਹੈ। ਠੀਕ ਹੈ, ਉਹ ਦੋ ਹਜ਼ਾਰ ਸੱਤ ਦੇ ਵਿੱਚ ਲਿਸਟਡ ਹੋਈ ਆ, ਉਸ ਦਾ ਕੋਈ ਵਿਰੋਧ ਨਹੀਂ, ਪਰੰਤੂ ਪੰਦਰਾਂ ਸੱਤ ਇੱਕੀ ਦੇ ਲੈਟਰ ਦੇ ਨਾਲ ਉਹਨਾਂ ਨੂੰ ਸਤਵੰਜਾ ਸਾਲ ਪਿੱਛੇ ਜਾ ਕੇ ਰਿਜ਼ਰਵੇਸ਼ਨ ਦਾ ਰੈਟਰੋਸਪੈਕਟਿਵ ਬੈਨੀਫਿਟ ਦੇ ਦਿੱਤਾ ਗਿਆ, ਜੋ ਟੋਟਲੀ ਅਨਕਨਸਟੀਟਿਊਸ਼ਨਲ ਹੈ। ਅਸੀਂ ਇਹ ਕਹਿੰਦੇ ਆ ਵੀ ਇਹ ਪੱਤਰ ਵਾਪਸ ਹੋਣਾ ਚਾਹੀਦਾ ਤੇ ਜਿਹੜੇ ਆਈਏਐਸ ਅਧਿਕਾਰੀ ਨੇ ਇਹ ਪੱਤਰ ਜਾਰੀ ਕੀਤਾ ਹੈ, ਉਹਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ। ਧੰਨਵਾਦ।
ਅਸੀਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ, ਜਿੱਥੇ ਅਸੀਂ ਸ਼ਿਕਾਇਤਕਰਤਾ ਦੀ ਸਰਕਾਰ ਨੂੰ ਕਹਿੰਦੇ ਕਿ ਸਾਨੂੰ ਸਿਕਿਉਰਿਟੀ ਦੇਵੇ। ਅਸੀਂ ਪੰਜਾਬ ਸਰਕਾਰ ਦਾ ਕੰਮ ਅਸੀਂ ਖੁਦ ਕਰ ਰਹੇ ਹਾਂ, ਜਿਹੜਾ ਕਿ ਉਹਨਾਂ ਨੇ ਕਰਨਾ ਸੀ। ਔਰ ਅਸੀਂ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਕਿ ਇੱਕ ਤਾਂ ਜਾਲੀ ਜਿਹੜੇ ਸਰਟੀਫਿਕੇਟ ਬਣਦੇ ਆ, ਉਹਨਾਂ ਤੇ ਰੋਕ ਲਾਈ ਜਾਵੇ।
ਸਰਟੀਫਿਕੇਟ ਬਣਾਉਣ ਵਿੱਚ ਕੋਈ ਵਿਸ਼ੇਸ਼ ਹਦਾਇਤਾਂ ਮਾਲ ਮਹਿਕਮੇ ਨੂੰ ਦਿੱਤੀਆਂ ਜਾਣ, ਪਟਵਾਰੀ, ਕਾਨੂੰਗੋ, ਤਹਿਸੀਲਦਾਰਾਂ ਨੂੰ, ਔਰ ਜਿਹੜੇ ਮੁਲਾਜ਼ਮ ਕਿਸੇ ਵੀ ਵਿਭਾਗ 'ਚ ਕੰਮ ਕਰਦੇ ਉਹਨਾਂ ਦੀ ਸਕਰੂਟਨੀ ਕੀਤੀ ਜਾਵੇ, ਭਲਾ ਉਹ ਅੰਗਹੀਣ ਸਰਟੀਫਿਕੇਟ ਲਾ ਕੇ ਨੌਕਰੀ ਲੱਗੇ ਆ, ਭਲਾ ਉਹ ਬੀਸੀ ਸਰਟੀਫਿਕੇਟ ਲਾ ਕੇ ਨੌਕਰੀ ਲੱਗੇ ਆ, ਉਹਨਾਂ ਦੀ ਸਕਰੂਟਨੀ ਕੀਤੀ ਜਾਵੇ, ਉਹਨਾਂ ਦੇ ਸਰਟੀਫਿਕੇਟ ਦੁਬਾਰਾ ਚੈੱਕ ਕੀਤੇ ਜਾਣ ਔਰ ਉਹ ਉਹਨਾਂ ਦੇ ਸਰਟੀਫਿਕੇਟ ਦੁਬਾਰਾ ਬਣਵਾਏ ਜਾਣ ਕਿ ਵਾਕਈ ਇਹ ਬੰਦੇ ਸ਼ਡਿਊਲ ਕਾਸਟ ਹੈ। ਕਿਉਂਕਿ ਹੁੰਦਾ ਇਹ ਹੈ ਕਿ ਜੇ ਕੋਟਕਪੂਰੇ ਦਾ ਬੰਦਾ ਇੱਥੋਂ ਜਾਤੀ ਸਰਟੀਫਿਕੇਟ ਬਣਾ ਕੇ ਜਾ ਕੇ ਲੁਧਿਆਣੇ, ਬਠਿੰਡੇ, ਮੋਹਾਲੀ ਨੌਕਰੀ ਕਰਦਾ ਜਾਂ ਕਿਸੇ ਹੋਰ ਸ਼ਹਿਰ 'ਚ ਕਰਦਾ, ਕਿਸੇ ਨੂੰ ਪਤਾ ਨਹੀਂ ਲੱਗਦਾ। ਸੋ ਇਹਨਾਂ ਲੋਕਾਂ ਦੇ, ਇਹਨਾਂ ਮੁਲਾਜ਼ਮਾਂ ਦੇ ਜਿਹੜੇ ਸਰਟੀਫਿਕੇਟ ਆ ਬਣਾਏ ਹੋਏ ਸਾਰੇ ਹੀ, ਭਲਾ ਉਹ ਸ਼ਡਿਊਲ ਕਾਸਟ ਹੀ ਹੋਣ, ਭਲਾ ਉਹ ਪਿਛੜੀਆਂ ਸ਼੍ਰੇਣੀਆਂ ਦੇ ਹੋਣ, ਜਾਲੀ ਅੰਗਹੀਣ ਸਰਟੀਫਿਕੇਟ ਬੜੇ ਬਣੇ ਹੋਏ ਆ, ਗੂੰਗੇ ਬੋਲਿਆਂ ਦੇ ਸਰਟੀਫਿਕੇਟ ਬਣੇ ਹੋਏ ਆ। ਸੋ ਅਸੀਂ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ ਕਿ ਤੁਰੰਤ ਸਾਡੀ ਵੀ ਗੱਲ ਸੁਣੇ। ਜੇ ਇਹ ਕਿਸਾਨਾਂ ਦੀਆਂ ਮੰਗਾਂ ਵਾਸਤੇ ਉਹਨਾਂ 'ਚ ਜਾ ਕੇ ਧਰਨੇ 'ਚ ਬਹਿੰਦੇ ਆ, ਮੁੱਖ ਮੰਤਰੀ ਨੇ ਅਜੇ ਤੱਕ ਸਾਡੇ ਸਾਡੀ ਆਵਾਜ਼ ਨਹੀਂ ਸੁਣੀ, ਜਦ ਕਿ ਅਸੀਂ ਚੰਡੀਗੜ੍ਹ ਅਸੀਂ ਰੋਜ਼ ਉੱਥੇ ਲੰਮਾ ਸਮਾਂ, ਦੇਖੋ ਅਸੀਂ ਅਪ੍ਰੈਲ, ਮਈ, ਜੂਨ ਦੇ ਵਿੱਚ ਲੋਹੜਿਆਂ ਦੀ ਗਰਮੀ 'ਚ ਔਰ ਲੋਹੜਿਆਂ ਦੇ ਹੜ੍ਹ ਦੇ ਵਿੱਚ, ਅੱਜ ਵੀ ਲੋਹੜਿਆਂ ਦੀ ਜਿਹੜੀ ਠੰਡ ਪੈ ਰਹੀ ਆ, ਅਸੀਂ ਉੱਥੇ ਜਿਹੜਾ ਨੰਗੇ ਧੜ ਲੜ ਰਹੇ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਜੇ ਪੰਜਾਬ ਦੇ ਸ਼ਡਿਊਲਡ ਕਾਸਟ ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਨੇ ਤੁਹਾਡੀ ਸਰਕਾਰ ਬਣਾਈ ਆ ਔਰ ਤੁਹਾਨੂੰ ਇੰਨਾ ਫਤਵਾ ਦਿੱਤਾ ਬਾਨਵੇਂ ਸੀਟਾਂ ਦੇ ਕੇ, ਤੇ ਤੁਸੀਂ ਅੱਜ ਇਹਨਾਂ ਲੋਕਾਂ ਦੀ ਗੱਲ ਕਿਉਂ ਨਹੀਂ ਸੁਣਦੇ? ਕੇਜਰੀਵਾਲ ਨੇ ਇੰਨੀਆਂ ਗਰੰਟੀਆਂ ਦਿੱਤੀਆਂ ਸੀ ਔਰ ਉਹਨਾਂ ਗਰੰਟੀਆਂ 'ਚੋਂ ਕੱਲਾ ਬਿਜਲੀ ਦੇ ਬਿੱਲ ਮਾਫ ਕੀਤੇ ਆ, ਉਹਦੇ ਨਾਲ ਸਾਡੇ ਢਿੱਡ ਨਹੀਂ ਭਰਦਾ। ਸਾਡੇ ਨੌਜਵਾਨ ਮੁੰਡੇ ਕੁੜੀਆਂ ਬੇਰੁਜ਼ਗਾਰ ਆ, ਝੋਨਾ ਲਾਉਂਦੇ ਫਿਰਦੇ ਆ। ਰਿਜ਼ਰਵੇਸ਼ਨ ਸਾਡੇ ਜਨਰਲ ਸਮਾਜ ਦੇ ਲੋਕ ਖਾ ਗਏ ਔਰ ਸਾਡੇ ਲੋਕਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਅੱਜ ਜਿਹੜੀਆਂ ਦੋ ਸਾਲਾਂ 'ਚ ਇਹਨੇ ਮੁੱਖ ਮੰਤਰੀ ਨੇ ਨੌਕਰੀਆਂ, ਮੁੱਖ ਮੰਤਰੀ ਨੇ ਆਪਦੇ ਘਰੋਂ ਨਹੀਂ ਦਿੱਤੀਆਂ। ਇਹ ਜਿਹੜੇ ਪਹਿਲਾਂ ਕੈਪਟਨ ਸਰਕਾਰ ਵੇਲੇ ਦੇ ਇਸ਼ਤਿਹਾਰ ਜਾਰੀ ਹੋਏ ਸੀ, ਉਹਨਾਂ ਇਸ਼ਤਿਹਾਰਾਂ ਦੀਆਂ ਹੀ ਅਜੇ ਤੱਕ ਰੁਜ਼ਗਾਰ ਦੇ ਜਿਹੜੇ ਆ ਉਹ ਅਜੇ ਤੱਕ ਪੂਰਾ ਨਹੀਂ ਹੋਇਆ ਕੋਟਾ। ਸੋ ਇਹਨਾਂ ਨੇ ਕੋਈ ਇਸ਼ਤਿਹਾਰ ਨਹੀਂ ਕੱਢਿਆ ਅਜੇ ਤੱਕ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਸਾਡੇ ਬੇਰੁਜ਼ਗਾਰ ਨੌਜਵਾਨ ਮੁੰਡੇ ਓਵਰੇਜ ਹੋ ਰਹੇ ਆ, ਸਾਡੀਆਂ ਕੁੜੀਆਂ ਓਵਰੇਜ ਹੋ ਰਹੀਆਂ ਆ। ਲਾ ਅਫਸਰਾਂ ਦੇ ਵਿੱਚ ਅਜੇ ਤੱਕ ਸਾਡੇ ਲਾ ਅਫਸਰ ਨਹੀਂ ਲਾਏ ਗਏ ਔਰ ਹਰਿਆਣੇ ਤੋਂ ਸਬ ਇੰਸਪੈਕਟਰ ਲਿਆ ਕੇ ਭਰਤੀ ਕੀਤੇ ਜਾਂਦੇ, ਰਾਜਸਥਾਨ ਹਰਿਆਣੇ ਤੋਂ, ਦੂਜੇ ਸੂਬਿਆਂ ਤੋਂ ਲਿਆ ਕੇ ਵੈਟਰਨਰੀ ਇੰਸਪੈਕਟਰ ਭਰਤੀ ਕੀਤੇ ਜਾਂਦੇ ਆ। ਸੋ ਅਸੀਂ ਇਸ ਮੋਰਚੇ ਤੋਂ ਅੱਜ ਜਿਹੜਾ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਦਲਿਤ ਸਮਾਜ ਆ ਜਿਹੜਾ ਹੁਣ ਜਾਗ ਚੁੱਕਿਆ। ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਵਿੱਚ ਅਸੀਂ ਇਹਨਾਂ ਨੂੰ ਦਿਖਾ ਦਿਆਂਗੇ, ਅਸੀਂ ਆ ਦਿਖਾ ਦਿਆਂਗੇ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਵੀ ਕਿੰਨਾ ਇਹਦੇ ਝੋਲੇ 'ਚ ਦਮ ਹੈ। ਔਰ ਜਿਹੜੇ ਸਾਡੇ ਐਸਸੀ ਐਮਐਲਏ ਬਣੇ ਹੋਏ ਆ, ਉਹਨਾਂ ਅਠੱਤੀ ਐਮਐਲਏ ਨੂੰ ਵੀ ਬੇਨਤੀ ਕਰਦੇ ਆ, ਅਜੇ ਵੀ ਜਾਗ ਪੋ, ਆ ਕੇ ਆਪਦੇ ਸਮਾਜ ਦੀ ਕੋਈ ਗੱਲ ਸੁਣੋ। ਔਰ ਸਾਡਾ ਸਮਾਜ ਆ ਜਿਹੜਾ ਅੱਜ ਵੀ ਵੱਧ ਤੋਂ ਵੱਧਤਰ ਹਾਲਤਾਂ ਦੇ ਵਿੱਚ ਰਹਿ ਰਿਹਾ। ਜੇ ਕੋਈ ਸਾਡਾ ਵਿਰਲਾ ਵਾਂਝਾ ਜਵਾਕ ਬੀਏ, ਬੀਐਡ, ਐਮਏ ਹੋ ਜਾਂਦਾ।
ਤੇ ਉਹਨਾਂ ਨੂੰ ਵੀ ਨੌਕਰੀਆਂ ਨਹੀਂ ਮਿਲਦੀਆਂ। ਸੋ ਮੈਂ ਬੇਨਤੀ ਕਰਦਾ, ਤੁਹਾਡੇ ਮਾਧਿਅਮ ਰਾਹੀਂ ਸਾਡੇ ਸਾਰੇ ਐਸਸੀ ਬੀਸੀ ਸਮਾਜ ਨੂੰ ਬੇਨਤੀ ਕਰਦਾ ਕਿ ਜਾਗੋ, ਅਜੇ ਵੀ ਸਮਾਂ ਹੈ। ਤੁਸੀਂ ਲੁੱਟੇ ਗਏ। ਕੇਜਰੀਵਾਲ ਕਾਲਾ ਕਾਨੂੰਨ ਆ ਤੁਹਾਡੇ ਲਈ ਔਰ ਮੁੱਖ ਮੰਤਰੀ ਆ ਜਿਹੜਾ ਉਹਦੇ ਲਈ ਆ ਅ, ਜਹਾਜ਼ ਲੈ ਕੇ ਦੂਜੇ ਸੂਬਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਖੋਰਾ ਲਾ ਰਿਹਾ ਔਰ ਉਹ ਤਾਂ ਐ ਲਈ ਫਿਰਦਾ ਜਹਾਜ਼ ਨੂੰ ਜਿਵੇਂ ਬੈਟਰੀ ਵਾਲਾ ਰਕਸ਼ਾ ਹੁੰਦਾ ਵੀ ਖਰਚਾ ਹੀ ਕੋਈ ਨਹੀਂ ਇਹਦਾ। ਸੋ ਮੈਂ ਅਵਤਾਰ ਸਿੰਘ ਸਹੋਤਾ ਬੇਨਤੀ ਕਰਦਾ ਸਾਰੇ ਐਸਸੀ ਬੀਸੀ ਸਮਾਜ ਨੂੰ ਕਿ ਐਤਕੀ ਚੌਵੀ ਦੇ ਇਲੈਕਸ਼ਨ 'ਚ ਜਿੱਥੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ, ਅਸੀਂ ਆਪਦੀਆਂ ਹੱਕਾਂ ਦੀ ਲੜਾਈ ਵੀ ਲੜ ਰਹੇ ਹਾਂ ਔਰ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਸਾਡੇ ਜਿਹੜੇ ਹੱਕ ਆ ਇਹ ਸਰਕਾਰ ਖੋਹ ਰਹੀ ਆ। ਜੈ ਭੀਮ, ਜੈ ਭਾਰਤ।
ਝਾੜੂ ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਪੰਜਾਬ। ਅੱਜ ਸਾਡੇ ਸਾਰੀਆਂ ਹੀ ਪਾਰਟੀਆਂ ਨੇ, ਵੱਖ-ਵੱਖ ਜਥੇਬੰਦੀਆਂ ਨੇ ਐਸਸੀ ਮੋਰਚੇ ਤੋਂ ਜਿਹੜਾ ਹੈਗਾ ਪੰਜਾਬ ਸਰਕਾਰ ਤੇ ਜਿਹੜਾ ਹੈਗਾ ਖਿਲਾਫ ਬੋਲੇ ਐਸਸੀ ਕੋਟੇ ਦੇ ਵਿਰੁੱਧ। ਇਸ ਕਰਕੇ ਵੀ ਮੈਂ ਜਿਹੜਾ ਮੇਰਾ ਜਿਹੜਾ ਮੁੱਦਾ ਇਹ ਆ ਵੀ ਸਾਨੂੰ ਪੰਜਾਬ ਸਰਕਾਰ ਨੇ ਕਾਫੀ ਲੰਮੇ ਸਮੇਂ ਦੇ ਵਿੱਚੋਂ ਅ, ਜਿਹੜੀਆਂ ਬੈਂਕਾਂ ਹੈਗੀਆਂ, ਸਰਕਾਰੀ ਬੈਂਕਾਂ, ਇਹਨਾਂ ਮਜ਼ਦੂਰਾਂ ਨੂੰ, ਗਰੀਬਾਂ ਨੂੰ ਉਹਨਾਂ ਬੈਂਕਾਂ ਤੋਂ ਕਰਜ਼ਾ ਨਹੀਂ ਮਿਲਦਾ। ਪ੍ਰਾਈਵੇਟ ਏਜੰਸੀਆਂ ਲੈ ਕੇ, ਉਹਨਾਂ ਸੱਤਾਧਾਰੀਆਂ ਦੀਆਂ ਏਜੰਸੀਆਂ ਪ੍ਰਾਈਵੇਟ ਜਿਹੜੀ ਹੈਗੀਆਂ, ਉਹ ਇਹਨਾਂ ਬੈਂਕਾਂ ਤੋਂ ਕਰਜ਼ਾ ਲੈ ਕੇ ਸਾਡੀਆਂ ਗਰੀਬਾਂ ਬੱਚਿਆਂ ਨੂੰ, ਬੱਚਿਆਂ ਦੀਆਂ ਪੱਚੀ ਪੱਚੀ ਮੈਂਬਰੀ ਕਮੇਟੀਆਂ ਬਣਾ ਕੇ ਇਹਨਾਂ ਨੂੰ ਪੈਸੇ ਦਿੰਦੀਆਂ, ਉਹਦੇ ਤੇ ਵੀਹ ਵੀਹ ਰੁਪਏ ਜਿਹੜਾ ਵਿਆਜ ਲੱਗਦਾ, ਵਿਆਜ ਲੱਗ ਕੇ ਤੇ ਇਹਨਾਂ ਦੀ ਕਿਤੇ ਨਾ ਕਿਤੇ ਐਡੀ ਵੱਡੀ ਨੌਬਤ ਆ ਜਾਂਦੀ ਹੈ, ਭਾਂਡੇ ਜਿਹੜੀ ਹੈਗੀ ਘਰ ਦੇ ਵੇਚਣ ਤੇ ਮਜਬੂਰ ਹੋ ਜਾਂਦੀਆਂ। ਇਸ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਸੁੱਤੀ ਪਈ ਹੈ, ਜਿਹੜੀ ਦਲਿਤ ਲੋਕਾਂ ਨੇ ਬਣਾਈ ਸੀਗੀ ਝਾੜੂ ਸਿਰ ਤੇ ਰੱਖ ਕੇ, ਉਹ ਦਲਿਤ ਲੋਕਾਂ ਦੀ ਵਿਰੋਧੀ ਸਰਕਾਰ ਹੈਗੀ ਹੈ। ਇਸ ਕਰਕੇ ਮੈਂ ਬੇਨਤੀ ਕਰੂੰਗਾ ਵੀ ਪੰਜਾਬ ਦੀ ਸਰਕਾਰ ਨੂੰ ਇਹਨਾਂ ਬੈਂਕਾਂ ਤੋਂ ਕਰਜ਼ਾ ਦੇ ਕੇ, ਪਿਛਲੀ ਸਰਕਾਰ ਨੇ ਦੇਖਿਆ ਉਹਨਾਂ ਪਿਛਲੀ ਸਰਕਾਰ 'ਚ ਗਰੀਬਾਂ ਨੂੰ ਕਰਜ਼ਾ ਦਿੰਦੀ ਹੁੰਦੀ ਸੀ, ਰੇਹੜਿਆਂ ਤੇ ਦਿੰਦੀ ਹੁੰਦੀ ਸੀ ਜਾਂ ਮਕਾਨਾਂ ਤੇ ਦਿੰਦੀ ਹੁੰਦੀ ਸੀ, ਉਹਨਾਂ ਤੇ ਸਬਸਿਡੀ ਵੱਡੀ ਪੱਧਰ ਤੇ ਮਿਲਦੀ ਸੀ। ਅੱਜ ਜਿਹੜੀ ਹੈਗੀ ਹੈ, ਕਿਸੇ ਵੀ ਪੰਜਾਬ ਦੀ ਸਰਕਾਰ ਹੈ ਜਾਂ ਸੈਂਟਰ ਦੀ ਸਰਕਾਰ ਹੈ, ਕਿਸੇ ਗਰੀਬ ਬੰਦੇ ਨੂੰ ਕੋਈ ਕਰਜ਼ਾ ਨਹੀਂ ਦਿੰਦੀ। ਗਰੀਬ ਬੰਦੇ ਜਾਂ ਕੋਈ ਸਾਧਨ ਲੈਣਾ ਜਾਂ ਮੋਟਰਸਾਈਕਲ ਲੈਣਾ, ਪ੍ਰਾਈਵੇਟ ਏਜੰਸੀਆਂ ਤੋਂ ਕਰਜ਼ਾ ਲੈ ਕੇ, ਉਹ ਪ੍ਰਾਈਵੇਟ ਏਜੰਸੀਆਂ ਦਾ ਕਰਜ਼ਾ ਹੀ ਨਹੀਂ ਲਹਿੰਦਾ ਗਾ। ਇਸ ਕਰਕੇ ਤੇ ਇੱਕ ਜਿਹੜਾ ਬੀਬੀਆਂ ਨੂੰ ਉਹਨਾਂ ਨੇ ਪੱਚੀ ਸੌ ਰੁਪਇਆ ਪ੍ਰਤੀ ਮਹੀਨੇ ਦੀ ਤਨਖਾਹ ਜਾਂ ਵਿਧਵਾ ਜਾਂ ਬੁਢੇਪਾ, ਉਹ ਇੱਕ ਹਜ਼ਾਰ ਰੁਪਇਆ ਜਿਹੜਾ ਰਸੋਈ ਗੈਸ ਦਾ ਅਠਾਰਾਂ ਸਾਲ ਤੋਂ ਉੱਤੇ ਔਰਤ ਦਾ ਅਜੇ ਤੱਕ ਉਹ ਠੰਡੇ ਬਕਸੇ 'ਚ ਪਾ ਕੇ ਰੱਖਿਆ ਹੋਇਆ। ਜਿੰਨੇ ਸਾਰੇ ਐਸਸੀ ਐਕਟ ਹੈ, ਸਰਕਾਰ ਨੇ ਐਸਸੀ ਐਕਟ ਤੌਰ ਤੇ ਐਸਸੀ ਜਿਹੜੀਆਂ ਹੈਗੀਆਂ ਇਹ ਵਿਰੋਧੀ ਕਾਰਵਾਈਆਂ, ਜਿਹੜੀ ਸਰਕਾਰ ਹੈ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਹਨਾਂ ਨੂੰ, ਜਿਹੜੇ ਗਰੀਬ ਲੋਕ ਆ ਜਿਨ੍ਹਾਂ ਨੇ ਝਾੜੂ ਸਿਰ ਤੇ ਰੱਖ ਕੇ ਵੋਟਾਂ ਪਾਈਆਂ, ਆਉਣ ਵਾਲੇ ਸਮੇਂ 'ਚ ਜਵਾਬ ਦੇਣਗੀਆਂ ਇਹਨਾਂ ਨੂੰ।
ਸੰਵਿਧਾਨ ਸੰਵਿਧਾਨ ਕੀ ਹੈ? ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਜਿਹੜੇ ਕਾਨੂੰਨੀ ਹੱਕ ਮਿਲੇ ਆ, ਉਹ ਹੈ ਸੰਵਿਧਾਨ। ਤੇ ਸੰਵਿਧਾਨ ਦੀ ਜਿਹੜੀ ਆਰਟੀਕਲ ਤਿੰਨ ਸੌ ਇਕਤਾਲੀ ਆ, ਉਹਦੇ ਵਿੱਚ ਸਾਡੇ ਐਸਸੀ ਕੋਟੇ ਨੂੰ ਜਿਹੜਾ ਮਤਲਬ ਕਿ ਸੇਵ ਕੀਤਾ ਗਿਆ। ਤਾਂ ਜਿਹੜੀਆਂ ਸਰਕਾਰਾਂ ਹੈਗੀਆਂ, ਉਹ ਸਾਡੇ ਤਿੰਨ ਸੌ ਇਕਤਾਲੀ ਆਰਟੀਕਲ ਤਿੰਨ ਸੌ ਇਕਤਾਲੀ ਨਾਲ ਛੇੜਛਾੜ ਕਰ ਰਹੀ ਆ, ਤਾਂ ਸਾਡੀ ਜਿਹੜੀ ਰਿਜ਼ਰਵੇਸ਼ਨ ਆ ਉਹਨਾਂ ਨਾਲ ਧੱਕਾ ਮੁੱਕੀ ਮਤਲਬ ਕਰ ਰਹੀ ਆ। ਤਾਂ ਅਸੀਂ ਜਿੱਥੇ ਅੰਬੇਡਕਰ ਵਾਦੀ ਇਕੱਠੇ ਹੋਣਗੇ, ਉਹ ਸੰਵਿਧਾਨ ਦੀ ਸੇਫਟੀ ਵਾਸਤੇ ਇਕੱਠੇ ਹੋਣਗੇ। ਤਾਂ ਅਸੀਂ ਜਦੋਂ ਵੀ ਕਿਤੇ ਸੰਵਿਧਾਨ ਨਾਲ ਕੋਈ ਛੇੜਛਾੜ ਹੋਊਗੀ ਤਾਂ ਅਸੀਂ ਉੱਥੇ ਇਕੱਠੇ ਹੋਵਾਂਗੇ। ਅਸੀਂ ਸੰਵਿਧਾਨ ਦੀ ਰਾਖੀ ਵਾਸਤੇ ਹੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੁਹਾਲੀ ਲਾਇਆ ਹੋਇਆ। ਅਸੀਂ ਉਸੇ ਸੁਨੇਹੇ ਤੇ ਹੀ ਅੱਜ ਇਕੱਠੇ ਹੋਏ ਆ। ਸਾਡਾ ਇੱਕ ਸਾਥੀ ਸੀ ਬਲਵੀਰ ਸਿੰਘ ਆਲਮਪੁਰ, ਜਿਹਦੇ ਤੇ ਕਿ ਗਲਤ ਐਫ ਆਈ ਆਰ ਦਰਜ ਹੋਈ ਆ, ਜੋ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਕਿ ਸਰਕਾਰਾਂ ਸਾਡੇ ਤੇ ਦਬਾਅ ਪਾ ਰਹੀਆਂ, ਸੰਵਿਧਾਨ ਨੂੰ ਤੋੜ ਮਰੋੜ ਰਹੀਆਂ, ਪਰ ਜਿੱਥੇ ਅੰਬੇਡਕਰਵਾਦੀ ਇਕੱਠੇ ਹੋਣਗੇ ਸੰਵਿਧਾਨ ਨੂੰ ਸੇਵ ਰੱਖਣ ਲਈ ਆਪਦੀ ਜਾਨ ਤੇ ਖੇਡ ਜਾਣਗੇ। ਇਹ ਅਸੀਂ ਨਹੀਂ ਹੋਣ ਦੇਵਾਂਗੇ। ਸੰਵਿਧਾਨ ਨੂੰ ਸਿਰਫ ਸਮਝਿਆ ਜਾਂਦਾ ਕਿ ਇਹ ਐਸਸੀਆਂ ਜਾਂ ਬੀਸੀਆਂ ਦੀ ਸੇਫਟੀ ਲਈ ਆ, ਪਰ ਨਹੀਂ, ਸਾਨੂੰ ਸਮਝਣਾ ਚਾਹੀਦਾ ਜਿਹੜਾ ਸੰਵਿਧਾਨ ਆ ਉਹ ਸਾਡੇ ਹਰ ਇੱਕ ਨਾਗਰਿਕ ਦੇ ਹੱਕਾਂ ਲਈ ਆ। ਸਾਨੂੰ ਉਹ ਕਾਨੂੰਨ ਲਿਖ ਕੇ ਦਿੱਤਾ ਹੋਇਆ ਸੰਵਿਧਾਨ 'ਚ, ਤਾਂ ਸਾਨੂੰ ਇਹਨਾਂ ਇਹਨਾਂ ਨੂੰ ਸਾਰਿਆਂ ਨੂੰ ਹੀ ਸਮਝਣਾ ਚਾਹੀਦਾ, ਐਸਸੀ, ਬੀਸੀ, ਜਨਰਲ ਸਭ। ਅੱਜ ਤੁਸੀਂ ਪੱਤਰਕਾਰ ਖੜੇ ਹੋਏ ਆ, ਇਹ ਵੀ ਤੁਹਾਨੂੰ ਕਾਨੂੰਨ ਨੇ ਹੱਕ ਦਿੱਤਾ ਵੀ ਤੁਸੀਂ ਸਾਡੇ ਕਿਸੇ ਵੀ ਐਜੀਟੇਸ਼ਨ 'ਚ ਜਾਂਦੇ ਆ, ਸਾਨੂੰ ਕੁਐਸਚਨ ਕਰ ਸਕਦੇ ਆ। ਤਾਂ ਸਾਨੂੰ ਇਹਦੇ ਲਈ ਸਾਰਿਆਂ ਨੂੰ ਹੀ ਜਾਗਣਾ ਚਾਹੀਦਾ। ਕਿਸੇ ਇੱਕ ਜਾਂ ਦੋ ਪਰਸਨ ਦੀ ਡਿਊਟੀ ਨਹੀਂ ਜਾਂ ਅੰਬੇਡਕਰਵਾਦੀਆਂ ਦੀ ਇਕੱਲੀ ਡਿਊਟੀ ਨਹੀਂ, ਸੰਵਿਧਾਨ ਨੂੰ ਬਚਾਉਣ ਲਈ ਸਾਰਿਆਂ ਨੂੰ ਹੀ ਅੱਗੇ ਆਉਣਾ ਚਾਹੀਦਾ ਤੇ ਸਾਨੂੰ ਇਹਦੇ ਪ੍ਰਤੀ ਜਾਗਣਾ ਵੀ ਚਾਹੀਦਾ।
YouTube ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।